ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਸਰਹਾਲੀ ਵਿਖੇ ਇੱਕ ਨੌਜਵਾਨ, ਜਿਸ ਦਾ ਨਾਮ ਕੁਲਦੀਪ Singh ਉਰਫ ਕਾਲਾ ਹੈ, ਜੋ ਕਿ ਇੱਕ ਨੌਜਵਾਨ ਲੜਕੀ ਨੂੰ ਲੈ ਕੇ ਰੰਗਰਲੀਆਂ ਮਨਾ ਰਿਹਾ ਸੀ, ਜਿਸ ਨੂੰ ਕਿ ਗਊਸ਼ਾਲਾ ਦੇ ਬਾਬਿਆਂ ਦੇ ਵੱਲੋਂ ਰੋਕਿਆ ਗਿਆ ਤਾਂ ਉਸਨੇ ਆਪਣੇ ਸਾਥੀਆਂ ਨੂੰ ਬੁਲਾ ਲਿਆ ਅਤੇ ਉਸਦੇ ਸਾਥੀ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਅਤੇ ਅੰਧਾ ਧੁੰਦ ਗਊਸ਼ਾਲਾ ਦੇ ਵਿੱਚ ਪਹੁੰਚ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਚੱਲਣ ਦੇ ਨਾਲ ਗਊਸ਼ਾਲਾ ਦੇ ਵਿੱਚ ਸੇਵਾ ਕਰ ਰਹੇ ਬਾਬਾ ਜਰਨੈਲ Singh ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜਰਨੈਲ Singh ਨੂੰ 3 ਗੋਲੀਆਂ ਲੱਗੀਆਂ ਨੇ, ਜੋ ਕਿ ਇਸ ਸਮੇਂ ਜ਼ੇਰੇ ਇਲਾਜ ਤਰਨਤਾਰਨ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਹੈ। ਮੌਕੇ ਤੇ ਪੁੱਜੀ ਥਾਣਾ ਸਰਹਾਲੀ ਦੀ ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਨੂੰ ਲੈ ਕੇ ਪਿੰਡ ਸਰਹਾਲੀ ਕਲਾਂ ਵਿਖੇ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਨਾਂ ਜਥੇਦਾਰ ਹੀਰਾ Singh ਜੀ, ਪਿੰਡ
ਪਿੰਡ ਗਊਸ਼ਾਲਾ ਕਿਹਨਾਂ ਦੀ ਸੀ?
ਬਾਬਾ ਸੁੱਖਾ Singh ਜੀ ਹੁਣਾਂ ਦੀ ਮੌਜੂਦਾ ਤੇ ਗਊਸ਼ਾਲਾ ਸੇਵਾਦਾਰ ਆਪਣੇ ਰਹਿੰਦੇ ਜਰਨੈਲ Singh ਜ਼ਿੰਮੇਵਾਰ ਉੱਥੋਂ ਦਾ, ਤੇ ਬਾਬਾ ਸੁੱਖਾ Singh ਦਾ ਕਟੌਲ ਸਾਰਾ ਬਾਬਾ ਹਕਮ Singh ਉਹਨਾਂ ਦਾ।
ਕੀ ਗੱਲਬਾਤ ਹੋਈ ਹੈ?
ਇਹ ਜਿਹੜਾ ਕੁਲਦੀਪ Singh ਬਾਰ-ਬਾਰ ਉੱਥੇ ਬੀਬੀ ਨੂੰ ਲੈ ਕੇ ਆਉਂਦਾ ਸੀ, 2-3 ਵਾਰ ਅੱਗੇ ਹੋ ਗਿਆ। ਜਿਹੜੇ ਗਊਸ਼ਾਲਾ ਸੇਵਾਦਾਰ ਸੀ, ਇਹਨਾਂ ਨੇ ਕਿਹਾ ਤੂੰ ਇਹ ਕਰਮ ਕਰਨੋਂ ਹਟ ਜਾ, ਇੱਥੇ ਨਾ ਆ, ਇਹ ਧਰਮ ਸਥਾਨ ਆ, ਤੂੰ ਪਾਸੇ ਚੱਲ ਜਾ ਕਰ। ਅੱਜ ਵੀ ਇੱਕ ਜਨਾਨੀ ਨੂੰ ਲੈ ਕੇ ਉਹ ਸਕੂਟਰੀ ਤੇ ਆਈ, ਇਹ ਮੋਟਰਸਾਈਕਲ ਤੇ ਆਇਆ। ਇਹ ਬੇਲੀ ਸਾਹਿਬ ਅੰਦਰ ਗਊਸ਼ਾਲਾ ਚਲੇ ਗਏ। ਸਿੰਘਾਂ ਨੇ ਇਹਨਾਂ ਦੀ ਬੇਇੱਜ਼ਤੀ ਕੀਤੀ, ਮਾੜਾ ਚੰਗਾ ਬੋਲਿਆ ਤੇ ਚਲੇ ਗਏ। ਇਹਨੇ ਜਾ ਕੇ ਆਪਣੇ ਮੁੰਡੇ ਪਿੰਡੋਂ ਗੱਡੀ ਤੇ 2 ਮੋਟਰਸਾਈਕਲ ਮੰਗਾਏ। ਉਹਨਾਂ ਬੇਲੀ ਸਾਹਿਬ ਸਿੰਘਾਂ ਤੇ ਅੰਧਾ ਧੁੰਦ ਗੋਲੀ ਚਲਾਉਣੀ ਸ਼ੁਰੂ ਕਰਤੀ। ਇੱਕ Singh ਜਰਨੈਲ Singh ਦੇ 3 ਗੋਲੀਆਂ ਨਲਾਂ 'ਚ ਪਿਸਟਲ ਦੀਆਂ ਲੱਗੀਆਂ। ਉਹ ਹਵਾਈ 40-50 ਹਵਾਈ ਫਾਇਰ ਕੀਤੇ ਇਹਨਾਂ ਨੇ। ਗੋਲੀਆਂ ਚਲਾਉਂਦੇ ਚਲਾਉਂਦੇ ਬਾਹਰ ਨਿਕਲ ਗਏ। ਜਿਹੜੇ Singh ਸੀ ਕੋਈ ਮੰਜਾ ਥੱਲੇ ਕੋ ਆਪਣਾ ਵੜਨ ਦਾ ਕਰਕੇ ਬਚਾਅ ਕਰਕੇ।
ਕਾਫੀ ਗੋਲੀ ਚੱਲੀ ਆ।
ਕਾਫੀ ਗੋਲੀ ਇਹਨਾਂ ਨੇ 2 ਰਫਲਾਂ ਇੱਕ ਰਿਵਾਲਵਰ ਸੀ, ਉਹਨਾਂ ਦੋਨੋਂ ਫਾਇਰਿੰਗ ਕੀਤੀ। ਤੇ ਜਿਹੜੇ ਸਾਹਮਣੇ Singh ਹੈਗੇ ਸੀ ਉਹ ਆਪਣਾ ਪਾਸਾ ਕਰਕੇ ਤੇ ਜਰਨੈਲ Singh ਸਾਹਮਣੇ ਲੰਘਣ ਲੱਗਾ ਭੱਜ ਕੇ, ਉਹਦੇ 3 ਗੋਲੀਆਂ ਨਲਾਂ 'ਚ ਵੱਜੀਆਂ। ਉਹ 'ਚ 4 ਜਾਣੇ ਸੀ। ਕੁਲਦੀਪ Singh ਇੱਕ ਦਾ ਨਾਂ,
ਕੁਲਦੀਪ Singh ਕੀ ਕੌਣ ਹੈਗਾ ਵਾ?
ਜੱਟ ਵਾਸੀ।
ਇਹ ਉੱਥੇ ਸੇਵਾ ਕਰਦਾ ਸੀਗਾ?
ਨਾ ਸੇਵਾਦਾਰ ਤੇ ਸੇਵਾ ਇਸ ਕਰਦੇ ਰਹਿੰਦੇ ਸੀ ਨਾ।
ਬਾਹਰ ਦਾ?
ਇਹ ਵੈਸੇ ਹੀ ਬਾਹਰੋਂ ਪਨਗੋਟੇ ਤੋਂ ਕੋਈ ਸਰਹਾਲੀ ਦੇ ਪਿੰਡ ਬਾਹਰ ਦੀ ਕੋਈ ਬੀਬੀ ਉਹਨੂੰ ਲੈ ਕੇ ਤੇ ਇਹ ਵਿਹਲੇ ਥਾਂ ਦਾ ਆਸਰਾ ਲੈਂਦਾ ਸੀ।
ਅੱਛਾ, ਇਹ ਬਾਹਰੋਂ ਸੀ। ਓਕੇ।
ਉੱਥੇ ਉਸ ਪਿੰਡ ਦਾ ਬੰਦਾ ਰਹਿੰਦਾ ਸੀ, ਗਊਸ਼ਾਲੇ ਦਾ ਅਮਲੀ ਸੀ ਬੰਦਾ ਉਹ, ਉਹਦੇ ਨਾਲ ਤੇ ਰੱਖ ਕੇ ਤੇ ਉੱਥੇ ਕਮਰਾ ਮੰਗਦਾ ਸੀ ਉਹਦੇ ਕੋਲੋਂ। ਇਹਨਾਂ ਸਿੰਘਾਂ ਨੇ ਇਸ ਗੱਲ ਨੂੰ ਮਨਾ ਕੀਤਾ ਤੇ ਤੂੰ ਹਵੇਲੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ
ਨੌਜਵਾਨ
ਇੱਧਰ ਇੱਕ ਮਿੰਟ।
ਇਹਨਾਂ ਤੇ, ਪਰਚਾ ਹੋਣਾ ਚਾਹੀਦਾ। ਜੋ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਘਰ ਤੇ ਆ ਕੇ ਬਾਬੇ ਤਾਰਾ ਦੇ ਘਰ ਤੇ ਗੋਲੀ ਚਲਾਈ, 3 ਗੋਲੀਆਂ ਸਾਡੇ Singh ਦੇ ਲੱਗੀਆਂ।
ਬੰਦੇ ਦੇ ਕੀ ਹਾਲਾਤ ਹੁਣ?
ਹਾਲਾਤ ਉਹਦੇ ਗੰਭੀਰ ਆ। ਅੰਦਰ ਪੁਲਿਸ 10-15 ਮਿੰਟ ਬਾਹਰ ਪਹੁੰਚੀ ਮੌਕੇ ਤੇ, ਉਹਨਾਂ ਨੇ ਸਾਰਾ ਮੌਕਾ ਵੇਖ ਕੇ ਜਾਂਚ ਕੀਤੀ, ਜਾ ਕੇ ਵੇਖਿਆ।
ਪੁਲਿਸ ਮੌਕੇ ਤੇ ਪਹੁੰਚੀ ਸੀ? ਬੰਦੇ ਫੜੇ ਕਿ ਫਰਾਰ ਹੈ ਜੇ?
ਬੰਦੇ ਸਾਰੇ ਫਰਾਰ ਹੋ ਗਏ।
ਓਕੇ।
ਤਾਂ ਸਰਹਾਲੀ, ਉੱਥੇ ਸਰਹਾਲੀ ਵਿਖੇ ਬਾਬਿਆਂ ਦੀ ਜਗ੍ਹਾ ਹਵੇਲੀ ਸਾਹਿਬ, ਉੱਥੇ ਗਊਸ਼ਾਲਾ ਹੈਗੀ ਨੇ, ਉੱਥੇ ਉਹ ਬਾਬਾ ਜੀ ਉੱਥੇ ਸੇਵਾ ਕਰਦੇ ਨੇ ਜਰਨੈਲ Singh ਜੀ।
ਸੁਖਵਿੰਦਰ Singh ਕਾਲਾ ਜਿਹੜਾ ਉਹ ਉੱਥੇ ਕੋਈ ਜਨਾਨੀ ਨਾਲ ਰਿਲੇਸ਼ਨ ਉਹ ਬਾਬਿਆਂ ਦੇ ਡੇਰੇ ਤੇ ਲੈ ਕੇ ਆ ਗਿਆ। ਬਾਬਿਆਂ ਨੂੰ ਪਤਾ ਲੱਗਾ, ਬਾਬਿਆਂ ਨੇ ਉਹਦਾ ਵਿਰੋਧ ਕੀਤਾ, ਪੁੱਛਿਆ ਇਹ ਕਿਉਂ ਲੈ ਕੇ ਆਇਆ ਵਾ। ਇਸੇ ਕਰਕੇ ਬਾਬੇ ਨੂੰ ਪੁੱਛਣ ਦੇ ਕਰਕੇ ਉਹਨੇ ਆਪਣੇ ਘਰ ਬਾਬੇ ਕਹਿੰਦੇ ਬੁਲਾਓ ਆਪਣੇ ਵਾਰਸਾਂ ਨੂੰ ਬੁਲਾ। ਜਦੋਂ ਉਹਨੇ ਵਾਰਸਾਂ ਨੂੰ ਬੁਲਾਇਆ, ਉਹਦੇ ਲੜਕੇ ਆਏ, ਸੇਵਕ Singh, ਦਲੇਰ Singh, ਇੱਕ ਭਤੀਜਾ ਆ ਉਹਦਾ। ਇਹਨਾਂ ਆਉਂਦਾ ਹੀ ਉਹਨਾਂ ਬਾਬੇ ਦੇ ਫੈਰ ਕੀਤੇ ਦੋ, ਇੱਕ ਲੱਗਾ ਧੁੰਨੀ ਤੇ ਇੱਕ ਬਾਂਹ ਤੇ ਲੱਗਾ। ਬਾਬਾ ਜੀ ਨੂੰ ਫਿਰ ਉੱਥੇ ਹਸਪਤਾਲ ਕਰਾ ਕੇ ਰੈਫਰ ਕਰਤਾ ਇੱਥੇ ਗੁਰੂ ਰਾਮਦਾਸ ਇੱਥੇ ਤਰਨਤਾਰਨ ਦਾ ਜੇ ਜੇਰੇ ਇਲਾਜ ਹੈ ਤੇ ਬਿਆਨ ਲਿਖ ਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਵਿੱਚ ਲੱਗੀ ਹੈ। ਮਾਮਲਾ 307 ਹੈ ਜੀ, ਉਹ 307 ਹੈ।
ਦੋਸ਼ੀ ਸਰ ਫਰਾਰ ਕੇ ਜਾਂ ਜੇ?
ਦੋਸ਼ੀ ਫਰਾਰ ਹੈ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.